ਜੀ ਰਾਤ ਨੂੰ ਪਤਾ ਲੱਗਾ ਸੀ, ਅਸੀਂ ਨੀਚੇ ਸਾਡਾ ਪਿੰਡ ਆ, ਅਸੀਂ ਉੱਥੇ ਰਹਿੰਦੇ ਹਾਂ, ਤੇ ਰਾਤ ਨੂੰ ਸਾਨੂੰ ਆਵਾਜ਼ ਆਈ ਸੀਗੀ ਸਾਡੇ ਬਾਣੇ ਕੋਈ ਇੱਥੇ ਦੁਰਘਟਨਾ ਹੋਈ ਹੈ। ਤੇ ਜਦੋਂ ਆਪਾਂ ਕੱਲ੍ਹ ਸਵੇਰੇ ਆ ਕੇ ਇੱਥੇ ਦੇਖਿਆ ਤਾਂ ਇਹ ਰੋਡ ਪੂਰਾ, ਹਾਂਜੀ ਅੱਜ ਸਵੇਰੇ, ਤੇ ਅੱਜ ਸਵੇਰੇ ਜਦੋਂ ਆ ਕੇ ਦੇਖਿਆ ਤਾਂ ਇਹ ਰੋਡ ਪੂਰਾ ਟੁੱਟ ਚੁੱਕਾ ਸੀ।
ਅੱਜ ਸਵੇਰੇ? ਅੱਛਾ ਜੀ, ਇਹ ਰਾਤੀ ਹੋਇਆ?
ਹਾਂਜੀ, ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਹੋਇਆ ਸੀ।
ਬਾਰਾਂ ਇੱਕ ਵਜੇ ਦੇ ਕਰੀਬ। ਤੇ ਜਿਵੇਂ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਬਾਰਿਸ਼ ਹੋਰ ਤੇਜ਼ ਹੋ ਸਕਦੀ ਹੈ ਚੌਵੀ ਘੰਟਿਆਂ ਤੱਕ, ਤੇ ਜੇ ਅਨੁਮਾਨ ਸੱਚ ਹੁੰਦਾ, ਬਾਰਿਸ਼ ਹੁੰਦੀ ਹੈ ਤੇ ਹੋਰ ਵੱਡਾ ਪਾੜ ਪੈ ਸਕਦਾ।
ਹਾਂਜੀ ਹਾਂਜੀ ਜੀ, ਅੱਧ ਵਿਚਾਲੇ ਤਾਂ ਪੁੱਜ ਚੁੱਕਾ ਹੈ, ਤੇ ਜੇ ਇਹ ਨੀਚੇ ਖਾਰ ਪੈ ਰਹੀ ਹੈ ਜੀ, ਜੇ ਇਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਫਿਰ ਇਹ ਪੂਰਾ ਅੱਧ ਵਿਚਕਾਲ ਤੱਕ ਟੁੱਟ ਸਕਦਾ ਜੀ, ਅੱਧ ਵਿਚਕਾਰ।
ਠੀਕ ਹੈ ਜੀ। ਤੇ ਮੁਸ਼ਕਿਲਾਂ ਕੀ ਆ ਰਹੀਆਂ ਹੈਗੀਆਂ ਜੀ ਪਿੰਡ ਦੇ ਵਿੱਚ, ਜਾਂ ਕੋਈ ਸਾਰਾ ਕੁਝ ਠੀਕ ਠਾਕ ਹੈਗਾ?
ਪਿੰਡ ਵਿੱਚ ਜੀ ਜਿੱਦਾਂ ਬਹੁਤ ਜ਼ਿਆਦਾ ਪਾਣੀ ਆ ਰਿਹਾ ਪਿੱਛੇ, ਜਿੱਦਾਂ ਹਿਮਾਚਲ ਤੋਂ ਸਾਡੇ ਪਾਣੀ ਆਉਂਦਾ ਜੀ ਖੱਡ ਦੇ ਦੌਰਾਨ, ਫਿਰ ਬੱਚੇ ਸਕੂਲ ਨਹੀਂ ਜਾ ਪਾ ਰਹੇ ਆ ਜੀ। ਜਿੱਦਾਂ ਡੇਲੀ ਬੱਚਿਆਂ ਦਾ ਸਕੂਲ ਤੋਂ ਮਤਲਬ ਛੁੱਟੀ ਹੋ ਰਹੀ ਹੈ, ਨਾ ਬੱਚੇ ਜਾ ਪਾ ਰਹੇ ਆ, ਜਿਨ੍ਹਾਂ ਨੇ ਫੈਕਟਰੀ ਜਾਣਾ ਨਾ ਫੈਕਟਰੀ ਵਾਲੇ ਜਾ ਪਾ ਰਹੇ ਆ। ਬਹੁਤ ਜ਼ਿਆਦਾ ਔਖਾ ਸਾਡੇ ਪਹਾੜੀਆਂ, ਜਿੱਦਾਂ ਪਹਾੜੀਆਂ ਖੁਰਦੀਆਂ ਪਈਆਂ, ਰੋਡ ਪੂਰਾ ਬੰਦ ਹੋ ਜਾ ਰਿਹਾ ਜੀ।
ਹੂੰ
ਜੋ ਸਾਡੇ ਰਾਤੀ ਪੂਰਾ ਰਾਤ ਨੂੰ ਸਾਡੇ ਪੂਰਾ ਰੋਡ ਬੰਦ ਹੋ ਚੁੱਕਾ ਸੀ, ਤਾਂ ਸਾਡੇ ਸਰਪੰਚ ਸਾਹਿਬ ਨੇ ਰਾਤੀ ਬਾਰਾਂ ਵਜੇ ਪੂਰੇ ਨੀਚੇ ਆਪਣਾ ਟਰੈਕਟਰ ਲਿਆ ਕੇ ਸਾਰਾ ਰੋਡ ਪੂਰਾ ਕਲੀਅਰ ਕਰਾਇਆ ਜੀ, ਜਿਸ ਕਰਕੇ ਸਵੇਰੇ ਜਿਨ੍ਹਾਂ ਨੇ ਜਾਣਾ ਸੀਗਾ ਥੋੜ੍ਹੇ ਬਹੁਤੇ ਜਾ ਪਾਏ, ਸਕੂਲ ਦੇ ਬੱਚੇ ਫੇਰ ਵੀ ਨਹੀਂ ਜਾ ਪਾਏ ਜੀ।
ਹੂੰ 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 ਠੀਕ ਹੈ ਜੀ।
ਹਾਂਜੀ,
ਤੇ ਹੋ ਹੋਰ ਕੀ ਦਿੱਕਤਾਂ ਆ ਰਹੀਆਂ ਤੇਜ਼ ਬਾਰਿਸ਼ ਕਾਰਨ, ਕਿਉਂਕਿ ਪਾਣੀ ਦਾ ਵਹਾਅ ਵੀ?
ਬਾਰਿਸ਼ ਕਾਰਨ ਜਦੋਂ ਸਾਡੇ ਇਹ ਲੈਂਡਸਲਾਈਡ ਹੋਈ ਤਾਂ ਸਾਡੀ ਜਿਹੜੀ ਪ- ਪਾਣੀ ਦੀ ਪਾਈਪ ਆ ਉਹ ਵੀ ਟੁੱਟ ਚੁੱਕੀ ਸੀਗੀ, ਜਿਸ ਕਰਕੇ ਨਾ ਸਾਡੇ ਬਿਜਲੀ ਪਹੁੰਚ ਚੁੱਕੀ, ਨਾ ਸਾਡੇ ਪਾਣੀ ਪੁੱਜ ਚੁੱਕਾ। ਚੌਵੀ ਘੰਟੇ ਹੋ ਗਏ ਸਾਡੇ ਪਾਣੀ ਦੀ ਵਿਵਸਥਾ ਨਹੀਂ ਸੀਗੀ, ਨਾ ਬਿਜਲੀ ਦੀ ਵਿਵਸਥਾ। ਸਾਡੇ ਪਿੰਡ ਦੇ ਨੌਜਵਾਨ, ਸਾਡੇ ਪਿੰਡ ਦੇ ਸਰਪੰਚ ਸਾਹਿਬ ਮੌਕੇ 'ਤੇ ਪੁੱਜ ਕੇ ਸਾਡੇ ਨਾਲ ਗਏ, ਜਿਨ੍ਹਾਂ ਦੇ ਪਹਾੜੀਆਂ 'ਤੇ ਚੜ੍ਹ ਕੇ ਸਾਡੇ ਦਰਖਤ ਦੀ ਲਾਈਨ ਕਲੀਅਰ ਹੋਈ, ਜਿਹੜੇ ਤਾਰਾਂ ਨੂੰ ਟੱਚ ਹੋ ਰਹੀ ਸੀਗੀ, ਮਤਲਬ ਪੂਰੀ ਲਾਈਨ ਕਲੀਅਰ ਹੋਈ ਫਿਰ, ਜਿ- ਜਿਸ ਦੇ ਦੌਰਾਨ ਹੁਣ ਸਾਡੇ ਲਾਈਟ ਪੁੱਜੀ ਹੈ ਜੀ ਚੌਵੀ ਘੰਟੇ ਤੋਂ ਬਾਅਦ।
ਅੱਛਾ ਜੀ, ਬਿਜਲੀ ਬਿਜਲੀ ਮਹਿਕਮੇ ਨਾਲ ਮਿਲ ਕੇ ਜਿਹੜਾ ਨੌਜਵਾਨਾਂ ਨੇ ਕੰਮ ਕੀਤਾ।
ਹਾਂਜੀ ਹਾਂਜੀ, ਨੌਜਵਾਨ ਸਾਡੇ ਨੀਤੀਸ਼ ਕੁਮਾਰ ਸਰਪੰਚ ਸਾਹਿਬ ਉਹ ਵੀ ਨਾਲ ਆਏ ਸੀਗੇ, ਪੂਰੇ ਪਿੰਡ ਦੇ ਨੌਜਵਾਨ ਸਾਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਸਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਫੇਰ ਸਾਰੇ ਗਏ ਸੀਗੇ ਜੀ।
ਪਾਣੀ ਦਾ ਹੇਠਾਂ ਕਿੰਨਾ ਕੁ ਪ੍ਰਭਾਵ ਹੈ, ਜਾਂ ਜੇ ਬਾਰਿਸ਼ ਤੇਜ਼ ਹੁੰਦੀ ਹੈ ਤੇ ਕੀ ਅਸਰ ਹੋ ਸਕਦਾ ਹੈ?
ਅਸਰ ਇਹ ਹੋ ਸਕਦਾ ਜੀ, ਜਿੱਦਾਂ ਹੁਣ ਸਾਰਾ ਬੰਦ ਹੋ ਸਕਦਾ, ਰੋਡ ਪੂਰਾ ਬਲੋਕ ਹੋ ਸਕਦਾ, ਨਾ ਕੋਈ ਬੱਚਾ ਸਕੂਲ ਜਾ ਪਾ ਰਿਹਾ ਹੈ, ਨਾ ਕੋਈ ਫੈਕਟਰੀ 'ਤੇ ਜਾ ਪਾ ਰਿਹਾ, ਸਾਰੇ ਰਸਤੇ ਬੰਦ ਹੋ ਚੁੱਕੇ ਆ, ਬਹੁਤ ਔਖਾ ਹੋ ਗਿਆ ਜੀ।
ਤੇ ਇਹ ਜੇ ਬਾਰਿਸ਼ ਤੇਜ਼ ਹੋਈ ਤਾਂ ਫਿਰ ਇੱਧਰੋਂ ਸੰਪਰਕ ਵੀ ਟੁੱਟ ਸਕਦਾ ਹਿਮਾਚਲ ਤੋਂ।
ਹਾਂਜੀ, ਟੁੱਟ ਸਕਦਾ ਜੀ, ਅੱਧ ਵਿਚਾਲੇ ਦਾ ਰੋਡ ਟੁੱਟ ਚੁੱਕਾ ਹੈ, ਜੇ ਹੋਰ ਟੁੱਟ ਗਿਆ ਤਾਂ ਫਿਰ ਦਿੱਕਤ ਹੋ ਸਕਦੀ ਹੈ ਜੀ।
ਤੇ ਹੋਰ ਅਲਟਰਨੇਟਿਵ ਰੂਟ ਹੈ ਇਸ ਪਾਸਿਓਂ ਕੋਈ, ਕਿ ਜਾਂ ਫਿਰ ਵਾਇਆ ਊਨਾ ਹੀ ਜਾਣਾ ਆਉਣਾ ਪੈਣਾ?
ਉਨਾ ਬਾਏ ਉਨਾ ਜਾਣਾ ਪੈਣਾ ਜੀ, ਜੇ ਪੂਰਾ ਰੋਡ ਟੁੱਟ ਗਿਆ ਤਾਂ।
ਤੇ ਕੀ ਮੰਗ ਅਪੀਲ ਕਰਦੇ ਹੋ?
ਮੰਗ ਅਪੀਲ ਇਹੀ ਕਰਦੇ ਹਾਂ ਜੀ, ਜਲਦ ਤੋਂ ਜਲਦ ਸਾਡਾ ਰੋਡ ਵੀ ਬਣਾਇਆ ਜਾਵੇ ਇਹ ਵਾਲਾ, ਤੇ ਸਾਡੇ ਜਿਹੜਾ ਨੀਚੇ ਵਿਵਸਥਾ, ਸਾਡੇ ਰੋਡ ਸਾਰੇ ਖਰਾਬ ਹੋ ਚੁੱਕੇ ਆ ਜੀ। ਸਾਡੇ ਜਿਹੜੇ ਪਿੰਡ ਨੂੰ ਮੇਨ ਪਿੰਡ ਨੂੰ ਨੀਚੇ ਨੂੰ ਰੋਡ ਜਾਂਦੇ ਸਾਰੇ ਉੱਪਰੋਂ ਪਹਾੜੀ ਖੁਰਨ ਕਰਕੇ ਸਾਰਾ ਰੋਡ ਟੁੱਟ ਚੁੱਕਾ ਹੈ। ਕਿਰਪਾ ਕਰਕੇ ਸਾਡਾ ਰੋਡ ਬਣਾ।